ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ ਜੀ? ਉਮੀਦ ਕਰਦੀ ਹਾਂ ਕਿ ਤੁਸੀਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਜਾਣੇ ਜੀ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਅੱਠ ਅੱਠ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ, ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਠੀਕ ਆ ਜੀ। ਤੇ ਜਿਹੜੀ ਆਪਣੀ ਇਹਦੀ ਬੈਕ ਸਾਈਡ ਵਾਲੀ ਸਿਲਾਈ ਹੋਊਗੀ, ਉਹ ਸਾਰੀ ਪੁੱਠੀ ਪੁੱਠੀ ਪੈਣੀ ਹੈ। ਜਿੰਨੀਆਂ ਵੀ ਸਿਲਾਈਆਂ ਹੋਣਗੀਆਂ, ਸਿਰਫ ਸਿੱਧੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਬਣਨਾ, ਠੀਕ ਆ ਜੀ। ਆਪਾਂ ਨੇ ਪਹਿਲੇ ਕੁੰਡੇ ਤੋਂ ਹੀ ਇਹ ਵਾਲਾ ਜਿਹੜਾ ਡਿਜ਼ਾਈਨ ਆ ਸਟਾਰਟ ਕਰ ਲੈਣਾ। ਆਪਣੀ ਇਹ ਹੈਗੀ ਆ ਜੀ ਪਹਿਲੀ ਸਿਲਾਈ ਸਿੱਧੀ ਸਾਈਡ। ਹਾਂਜੀ, ਪਹਿਲਾਂ ਚਾਰ ਕੁੰਡੇ ਆਪਾਂ ਪੁੱਠੇ ਪਾ ਲਾਂਗੇ, ਧਾਗਾ ਆਪਣੀ ਸਾਈਡ ਕਰਕੇ ਇੱਦਾਂ, ਠੀਕ ਹੈ ਜੀ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਹੁਣ ਆਪਾਂ ਆਹ ਚਾਰ ਕੁੰਡੇ ਆਪਣੇ ਸਿੱਧੇ ਪਾਉਣੇ ਨੇ। ਹੁਣ ਆਪਾਂ ਨੇ ਪਹਿਲਾਂ ਕੀ ਕਰਨਾ, ਆਹ ਕੁੰਡੇ ਨੂੰ ਛੱਡ ਕੇ ਇਹ ਵਾਲਾ ਜਿਹੜਾ ਕੁੰਡਾ, ਇਹ ਵਾਲਾ, ਇਹਨੂੰ ਆਪਾਂ ਨੇ ਪਹਿਲਾਂ ਬੁਣਨਾ, ਠੀਕ ਹੈ ਜੀ। ਇੱਦਾਂ ਮੂਹਰਲੀ ਸਾਈਡ ਤੋਂ ਇਵੇਂ ਇੱਦਾਂ ਆਪਾਂ ਮੂਹਰਲੀ ਸਾਈਡ ਤੋਂ ਇਹ ਕੁੰਡਾ ਚੱਕਣਾ ਤੇ ਸਿੱਧਾ ਆਪਾਂ ਨੇ ਇਹ ਕੁੰਡਾ ਪਹਿਲਾਂ ਬੁਣ ਲੈਣਾ ਤੇ ਆਹ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ ਬੁਣਨਾ ਸਿੱਧਾ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਮਗਰਲੀ ਸਾਈਡ ਤੋਂ ਚੱਕਾਂਗੇ ਕੁੰਡਾ, ਇਹ ਵਾਲਾ ਬੈਕ ਸਾਈਡ ਤੋਂ, ਪਹਿਲੇ ਕੁੰਡੇ ਨੂੰ ਛੱਡ ਕੇ ਇਹਨੂੰ ਆਪਾਂ ਪਹਿਲਾਂ ਬੁਣ ਲੈਣਾ ਤੇ ਆਹ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ ਬੁਣ ਲੈਣਾ, ਠੀਕ ਆ ਜੀ। ਇਹ ਆਪਣੇ ਚਾਰ ਕੁੰਡੇ ਹੋ ਗਏ। ਇਹੀ ਚਾਰ ਚਾਰ ਕੁੰਡੇ ਨੇ, ਚਾਰ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਇਹੀ ਆਪਾਂ ਨੇ ਅੱਠ ਕੁੰਡੇ ਵਾਰ-ਵਾਰ ਰਿਪੀਟ ਕਰਨੇ ਨੇ। ਧਾਗਾ ਆਪਣੀ ਸਾਈਡ ਲਿਆਂਦਾ, ਆਪਣੇ ਚਾਰ ਕੁੰਡੇ ਪੁੱਠੇ ਪਾ ਲਏ। ਇਹ ਆਪਣੀ ਸਿੱਧੀ ਸਿਲਾਈ ਹੈ ਜੀ ਪਹਿਲੀ, ਠੀਕ ਹੈ ਜੀ। ਧਾਗਾ ਮਗਰਲੀ ਸਾਈਡ। ਉੱਦਾਂ ਹੀ ਆਪਾਂ ਨੇ ਹੁਣ ਕੀ ਕਰਨਾ, ਆਹ ਕੁੰਡਾ ਜਿਹੜਾ ਇਹ ਵਾਲਾ, ਇਹਨੂੰ ਆਪਾਂ ਮੂਹਰਲੀ ਸਾਈਡ ਤੋਂ ਪਹਿਲਾਂ ਬੁਣਾਂਗੇ, ਪਹਿਲੇ ਕੁੰਡੇ ਨੂੰ ਛੱਡ ਕੇ ਜਿਹੜਾ ਦੂਜਾ ਕੁੰਡਾ ਹੈ। ਇੱਦਾਂ ਆਪਾਂ ਨੇ ਇਹਨੂੰ ਆਪਾਂ ਪਹਿਲਾਂ ਬੁਣ ਲਿਆ, ਇਹਨੂੰ ਬਾਅਦ ਵਿੱਚ ਬੁਣ ਲਿਆ, ਠੀਕ ਆ ਜੀ। ਤੇ ਹੁਣ ਆਪਾਂ ਨੇ ਕੀ ਕਰਨਾ, ਬੈਕ ਸਾਈਡ ਤੋਂ ਕੁੰਡਾ ਚੱਕਣਾ, ਪਹਿਲਾ ਕੁੰਡਾ ਛੱਡ ਕੇ ਦੂਜਾ ਕੁੰਡਾ ਆਪਣੇ ਬੈਕ ਸਾਈਡ ਤੋਂ ਇੱਦਾਂ ਚੱਕਣਾ, ਇਹਨੂੰ ਆਪਾਂ ਨੇ ਪਹਿਲਾਂ ਬੁਣ ਲੈਣਾ ਤੇ ਆਹ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ, ਤੇ ਆਹ ਜਿਹੜੇ ਚਾਰ ਕੁੰਡੇ ਨੇ ਇਹ ਆਪਾਂ ਨੇ ਧਾਗਾ ਆਪਣੀ ਸਾਈਡ ਲਿਆ ਕੇ ਪੁੱਠੇ ਪਾ ਲੈਣੇ ਨੇ।
ਹਾਂਜੀ, ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ, ਆਪਾਂ ਆ ਗਏ ਹਾਂ ਬੈਕ ਸਾਈਡ। ਦੂਜੀ ਸਿਲਾਈ, ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਪਾਉਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ। ਜਿਹੜੀਆਂ ਮਗਰਲੀਆਂ ਸਿਲਾਈਆਂ ਜਿੰਨੀਆਂ ਵੀ ਪੈਣੀਆਂ ਨੇ ਡਿਜ਼ਾਈਨ ਦੀਆਂ, ਸਾਰੀਆਂ ਸਿਲਾਈਆਂ ਆਪਣੀਆਂ ਪੁੱਠੀਆਂ ਪੁੱਠੀਆਂ ਹੀ ਪੈਣੀਆਂ ਨੇ। ਦੋ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਹੁਣ ਆਪਾਂ ਆ ਗਏ ਤੀਜੀ ਸਿਲਾਈ ਸਿੱਧੀ ਸਾਈਡ। ਜਿਹੜੇ ਚਾਰ ਕੁੰਡੇ ਆਪਣੇ ਪੁੱਠੇ ਨੇ, ਇਹ ਪੁੱਠੇ ਹੀ ਪੈਣਗੇ। ਧਾਗਾ ਆਪਣੀ ਸਾਈਡ ਕਰਕੇ ਧਾਗਾ ਮਗਰਲੀ ਸਾਈਡ ਕਰਾਂਗੇ ਆਪਾਂ। ਇਹ ਚਾਰ ਕੁੰਡੇ ਆਪਾਂ ਨੇ ਸਿੱਧੇ ਪਾਉਣੇ ਨੇ। ਆਪਾਂ ਨੇ ਹੁਣ ਕੀ ਕਰਨਾ, ਆਹ ਕੁੰਡਾ ਜਿਹੜਾ ਪਹਿਲਾਂ ਆਪਾਂ ਨੇ ਇੱਦਾਂ ਮੂਹਰ ਦੀ ਬੁਣਿਆ ਸੀ, ਹੁਣ ਆਪਾਂ ਨੇ ਇਹਨੂੰ ਬੈਕ ਸਾਈਡ ਤੋਂ ਬੁਣਨਾ ਇੱਦਾਂ। ਠੀਕ ਆ ਜੀ, ਹੁਣ ਆਪਾਂ ਨੇ ਇਹਨੂੰ ਬੈਕ ਸਾਈਡ ਤੋਂ ਬੁਣਨਾ ਇੱਦਾਂ। ਪਹਿਲਾਂ ਕੁੰਡਾ ਆਪਾਂ ਬੁਣ ਲਿਆ, ਦੂਜਾ ਕੁੰਡਾ ਆਪਾਂ ਪਹਿਲਾਂ ਬੁਣ ਲਿਆ ਅਤੇ ਦੂਜਾ ਕੁੰਡਾ ਆਪਾਂ ਬਾਅਦ ਵਿੱਚ ਇੱਦਾਂ। ਠੀਕ ਆ ਜੀ, ਹੁਣ ਜਿਹੜਾ ਆਹ ਕੁੰਡਾ ਆਪਾਂ ਨੇ ਬੈਕ ਸਾਈਡ ਤੋਂ ਇੱਦਾਂ ਬੁਣਿਆ ਸੀ, ਹੁਣ ਆਪਾਂ ਨੇ ਇਹਨੂੰ ਇੱਦਾਂ ਮੂਹਰਲੀ ਸਾਈਡ ਤੋਂ ਬੁਣਨਾ ਹੈ। ਪਹਿਲੇ ਕੁੰਡੇ ਨੂੰ ਛੱਡ ਕੇ ਦੂਜੇ ਕੁੰਡੇ ਨੂੰ ਇੱਦਾਂ ਮੂਹਰਲੀ ਸਾਈਡ ਤੋਂ ਆਪਾਂ ਨੇ ਇਵੇਂ ਬੁਣਨਾ। ਠੀਕ ਆ ਜੀ, ਅਤੇ ਹੁਣ ਆਪਾਂ ਨੇ ਕੀ ਕਰਨਾ, ਚਾਰ ਕੁੰਡੇ ਆਪਣੇ ਪੁੱਠੇ ਨੇ, ਇਹਨਾਂ ਨੂੰ ਆਪਾਂ ਪੁੱਠੇ ਪਾ ਲੈਣਾ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਹੁਣ ਆਪਾਂ ਆਹ ਕੁੰਡੇ ਨੂੰ ਛੱਡ ਕੇ ਪਹਿਲੇ ਨੂੰ ਦੂਜਾ ਕੁੰਡਾ ਦੂਜਾ ਕੁੰਡਾ ਆਪਾਂ ਨੇ ਪਹਿਲਾਂ ਬੁਣਨਾ ਹੈ। ਪਹਿਲਾਂ ਆਪਾਂ ਮੂਹਰਲੀ ਸਾਈਡ ਤੋਂ ਬੁਣਿਆ ਸੀ, ਹੁਣ ਆਪਾਂ ਨੇ ਇਹਨੂੰ ਬੈਕ ਸਾਈਡ ਤੋਂ ਬੁਣਨਾ ਇੱਦਾਂ। ਜਿਹੜਾ ਆਹ ਕੁੰਡਾ ਆਪਾਂ ਨੇ ਬੈਕ ਸਾਈਡ ਤੋਂ ਬੁਣਿਆ ਸੀ, ਇਹਨੂੰ ਆਪਾਂ ਨੇ ਪਹਿਲੇ ਕੁੰਡੇ ਨੂੰ ਛੱਡ ਕੇ ਦੂਜਾ ਕੁੰਡਾ ਮੂਹਰਲੀ ਸਾਈਡ ਤੋਂ ਬੁਣਨਾ ਹੈ। ਚਾਰ ਕੁੰਡੇ ਨੇ ਆਪਣੇ, ਇਹ ਆਪਣੇ ਪੁੱਠੇ ਪੈ ਜਾਣੇ ਨੇ। ਆਪਣੀ ਆ ਗਈ ਚੌਥੀ ਸਿਲਾਈ ਬੈਕ ਸਾਈਡ ਵਾਲੀ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬੁਣਨੇ ਨੇ। ਇਹ ਸਾਰੀ ਸਿਲਾਈ ਆਪਾਂ ਪੁੱਠੇ ਪੁੱਠੇ ਕੁੰਡੇ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। ਆਪਾਂ ਆ ਗਏ ਸਿੱਧੀ ਸਾਈਡ। ਚਾਰ ਕੁੰਡੇ ਆਪਣੇ ਪੁੱਠੇ, ਜਿਹੜੇ ਆਪਣੇ ਪੁੱਠੇ ਕੁੰਡੇ ਨੇ ਇਹ ਆਪਣੇ ਪੁੱਠੇ ਹੀ ਰਹਿਣਗੇ ਜੀ। ਕੁੰਡੇ ਦੀ ਅਦਲਾ ਬਦਲੀ ਨਹੀਂ ਗੀ ਆਪਣੀ ਵੀ, ਨਾ ਸਿੱਧੇ ਨਾ ਇੱਧਰ ਕਰਨੇ ਨੇ, ਨਾ ਪੁੱਠੇ ਉੱਧਰ ਕਰਨੇ ਨੇ। ਜਿੱਥੇ ਆਪਣੇ ਪੁੱਠੇ ਪਾਏ ਹੋਏ ਨੇ ਉਹ ਪੁੱਠੇ ਹੀ ਰਹਿਣਗੇ ਅਤੇ ਜਿਹੜੇ ਆਪਣੇ ਸਿੱਧੇ ਕੁੰਡੇ ਨੇ ਉਹ ਸਿੱਧੇ ਹੀ ਰਹਿਣਗੇ। ਠੀਕ ਆ ਜੀ, ਹੁਣ ਆਪਾਂ ਨੇ ਕੀ ਕਰਨਾ, ਆਹ ਕੁੰਡੇ ਨੂੰ ਛੱਡ ਕੇ ਪਹਿਲੇ ਨੂੰ ਆਹ ਦੂਜਾ ਕੁੰਡਾ ਆਪਣੇ ਮੂਹਰਲੀ ਸਾਈਡ ਤੋਂ ਚੱਕਣਾ ਇੱਦਾਂ। ਠੀਕ ਆ ਜੀ, ਮੂਹਰਲੀ ਸਾਈਡ ਤੋਂ ਆਪਣੇ ਕੁੰਡਾ ਚੱਕਣਾ, ਪਹਿਲਾਂ ਬੁਣ ਲੈਣਾ ਆਪਾਂ ਨੇ।
ਦੂਜਾ ਕੁੰਡਾ ਬਾਅਦ ਵਿੱਚ ਬੁਣ ਲਾਂਗੇ। ਠੀਕ ਹੈ ਜੀ। ਹੁਣ ਆਪਣੇ ਆਹ ਪਹਿਲੇ ਕੁੰਡੇ ਨੂੰ ਛੱਡ ਕੇ ਇਹ ਚਾਰ ਕੁੰਡੇ ਆਪਣੇ ਸਿੱਧੇ ਆ ਨਾ, ਬੈਕ ਸਾਈਡ ਤੋਂ ਆਪਣੇ ਕੁੰਡਾ ਚੱਕਣਾ, ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ ਅਤੇ ਇਹ ਕੁੰਡੇ ਨੂੰ ਆਪਾਂ ਬਾਅਦ ਵਿੱਚ ਬੁਣ ਲਾਂਗੇ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਆਹ ਜਿਹੜੇ ਚਾਰ ਕੁੰਡੇ ਨੇ ਇਹ ਪੁੱਠੇ ਰਹਿਣਗੇ ਆਪਣੇ। ਫਿਰ ਧਾਗਾ ਮਗਲੀ ਸਾਈਡ ਕਰਨਾ ਆਪਾਂ ਨੇ, ਇਹ ਕੁੰਡੇ ਨੂੰ ਪਹਿਲੇ ਨੂੰ ਛੱਡ ਕੇ ਆਹ ਵਾਲਾ ਕੁੰਡਾ ਹੁਣ ਆਪਾਂ ਨੇ ਚੱਕਣਾ, ਇਹ ਮੂਹਰਲੀ ਸਾਈਡ ਤੋਂ ਇੱਦਾਂ ਆਪਾਂ ਨੇ ਬੁਣਨਾ। ਠੀਕ ਆ ਜੀ। ਅਤੇ ਵੀ ਜਿਹੜਾ ਪਹਿਲਾ ਕੁੰਡਾ ਉਹਨੂੰ ਬਾਅਦ ਵਿੱਚ ਬੁਣਾਂਗੇ। ਹੁਣ ਆਪਾਂ ਨੇ ਆਹ ਪਹਿਲੇ ਕੁੰਡੇ ਨੂੰ ਛੱਡਣਾ ਅਤੇ ਬੈਕ ਸਾਈਡ ਤੋਂ ਆਪਣਾ ਦੂਜਾ ਕੁੰਡਾ ਚੱਕਣਾ, ਇਹਨੂੰ ਆਪਾਂ ਨੇ ਪਹਿਲਾਂ ਬੁਣਨਾ ਅਤੇ ਇਹਨੂੰ ਬਾਅਦ ਵਿੱਚ। ਧਾਗਾ ਆਪਣੀ ਸਾਈਡ ਲੈ ਕੇ ਆਉਣਾ ਅਤੇ ਚਾਰ ਕੁੰਡੇ ਜਿਹੜੇ ਨੇ ਇਹ ਪੁੱਠੇ ਪਾ ਲੈਣੇ ਆ। ਤਿੰਨ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ ਸਿੱਧੀ ਸਾਈਡ ਵਾਲੀਆਂ ਅਤੇ ਦੋ ਪੁੱਠੀਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਆਪਣੀ ਪੁੱਠੀ ਇਹ ਆ, ਯਾਨੀ ਕਿ ਛੇਵੀਂ ਸਿਲਾਈ ਆਪਣੀ ਪੁੱਠੀ ਸਾਈਡ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਪਾਉਣੇ ਨੇ। ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਪਾ ਕੇ ਇਹ ਵਾਲੀ ਜਿਹੜੀ ਆਪਣੀ ਸਿਲਾਈ ਆ ਆਪਾਂ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਛੇ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਹੁਣ ਆਪਾਂ ਆ ਗਏ ਸੱਤਵੀਂ ਸਿਲਾਈ ਸਿੱਧੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ, ਧਾਗਾ ਆਪਣੀ ਸਾਈਡ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਹੁਣ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਛੱਡਣਾ, ਦੂਜੇ ਕੁੰਡੇ ਨੂੰ ਆਪਾਂ ਨੇ ਹੁਣ ਬੈਕ ਸਾਈਡ ਤੋਂ ਬੁਣਨਾ। ਇੱਕ ਵਾਰੀ ਆਪਾਂ ਮੂਹਰਲੀ ਸਾਈਡ ਤੋਂ ਬੁਣਨਾ ਪਹਿਲਾ ਕੁੰਡਾ ਅਤੇ ਦੂਜੀ ਵਾਰੀ ਬੈਕ ਸਾਈਡ ਤੋਂ। ਠੀਕ ਹੈ ਜੀ, ਇਵੇਂ। ਹੁਣ ਆਹ ਜਿਹੜਾ ਕੁੰਡਾ ਆਪਣੇ ਬੈਕ ਸਾਈਡ ਤੋਂ ਬੁਣਿਆ ਸੀ, ਹੁਣ ਇਹਨੂੰ ਆਪਾਂ ਨੇ ਮੂਹਰਲੀ ਸਾਈਡ ਤੋਂ ਬੁਣਨਾ ਇੱਦਾਂ। ਪਹਿਲੇ ਕੁੰਡੇ ਨੂੰ ਛੱਡਣਾ, ਦੂਜੇ ਕੁੰਡੇ ਨੂੰ ਇੱਦਾਂ ਆਪਾਂ ਮੂਹਰਲੀ ਸਾਈਡ ਤੋਂ ਪਹਿਲਾਂ ਬੁਣਾਂਗੇ ਅਤੇ ਇਹਨੂੰ ਬਾਅਦ ਵਿੱਚ। ਠੀਕ ਹੈ ਜੀ। ਹੁਣ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਚਾਰ ਕੁੰਡੇ ਆਪਣੇ ਪੁੱਠੇ ਹੋ ਗਏ। ਧਾਗਾ ਮਗਲੀ ਸਾਈਡ, ਪਹਿਲੇ ਕੁੰਡੇ ਨੂੰ ਛੱਡਾਂਗੇ, ਦੂਜਾ ਕੁੰਡਾ ਆਪਾਂ ਬੈਕ ਸਾਈਡ ਤੋਂ ਚੱਕਾਂਗੇ, ਪਹਿਲਾਂ ਬੁਣ ਲਾਂਗੇ ਅਤੇ ਇਹਨੂੰ ਬਾਅਦ ਵਿੱਚ ਬੁਣ ਲਾਂਗੇ। ਹੁਣ ਆਪਾਂ ਕੀ ਕਰਾਂਗੇ, ਪਹਿਲੇ ਕੁੰਡੇ ਨੂੰ ਛੱਡਾਂਗੇ, ਇਹ ਵਾਲੇ ਕੁੰਡੇ ਨੂੰ ਆਪਾਂ ਮੂਹਰਲੀ ਸਾਈਡ 'ਤੇ ਇੱਦਾਂ ਚੱਕਾਂਗੇ ਅਤੇ ਇਹਨੂੰ ਆਪਾਂ ਪਹਿਲਾਂ ਬੁਣ ਲੈਣਾ ਅਤੇ ਇਹਨੂੰ ਬਾਅਦ ਵਿੱਚ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ ਅਤੇ ਜਿਹੜੇ ਆਪਣੇ ਚਾਰ ਕੁੰਡੇ ਨੇ ਇਹ ਆਪਣੇ ਪੁੱਠੇ ਪੈ ਜਾਣਗੇ। ਇਹ ਆਪਣੀ ਸੀਗੀ ਸੱਤਵੀਂ ਸਿਲਾਈ ਡਿਜ਼ਾਇਨ ਦੀ, ਸੱਤਵੀਂ ਸਿਲਾਈ ਆਪਣੀ ਹੋ ਗਈ ਹੈ ਕੰਪਲੀਟ। ਆਪਾਂ ਆ ਗਏ ਹਾਂ ਪੁੱਠੀ ਸਾਈਡ, ਅੱਠਵੀਂ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਪਾਉਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ। ਇਹ ਸਾਰੀ ਸਿਲਾਈ ਆਪਾਂ ਇੱਦਾਂ ਕੰਪਲੀਟ ਕਰ ਲੈਂਦੇ ਹਾਂ। ਇਹ ਵਾਲਾ ਜਿਹੜਾ ਡਿਜ਼ਾਇਨ ਆ ਇੱਦਾਂ ਬਣਦਾ ਆਪਣਾ। ਠੀਕ ਆ ਜੀ। ਅਤੇ ਜਿਹੜੀ ਬੈਕ ਸਾਈਡ ਵਾਲੀ ਸਿਲਾਈ ਆਪਣੀ ਉਹ ਸਾਰੀ ਪੁੱਠੀ ਪੈ ਜਾਂਦੀ ਹੈ ਅਤੇ ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਇਨ ਇੱਦਾਂ ਹੀ ਬਣਦਾ ਹੈ ਅਤੇ ਸਿੱਧੀ ਸਾਈਡ ਤੋਂ ਆਪਣਾ ਦੋਵੇਂ ਸਿਲਾਈਆਂ 'ਚ, ਪਹਿਲੀ ਸਿਲਾਈ 'ਚ ਆਪਾਂ ਜਿਹੜੇ ਆਹ ਚਾਰ ਚਾਰ ਕੁੰਡੇ ਆਪਣੇ ਸਿੱਧੇ ਆ, ਸਿੱਧੀ ਸਾਈਡ ਤੋਂ ਬੁਣਦੇ ਆ। ਪਹਿਲਾਂ ਆਪਾਂ ਨੇ ਸਿੱਧੇ ਪਾਸਿਓਂ ਕੁੰਡਾ ਚੱਕਣਾ ਪਹਿਲਾਂ, ਦੂਜਾ ਆਪਾਂ ਨੇ ਬੈਕ ਸਾਈਡ ਤੋਂ, ਫਿਰ ਦੂਜੀ ਸਿਲਾਈ 'ਚ ਆਪਾਂ ਨੇ ਉਲਟਾ ਦੇਣੇ ਆ। ਪਹਿਲਾ ਕੁੰਡਾ ਆਪਾਂ ਨੇ ਬੈਕ ਸਾਈਡ ਤੋਂ ਚੱਕਣਾ ਅਤੇ ਜਿਹੜਾ ਦੂਜਾ ਕੁੰਡਾ ਹੈ ਉਹਨੂੰ ਆਪਾਂ ਨੇ ਸਿੱਧੀ ਸਾਈਡ ਤੋਂ ਚੱਕਣਾ, ਠੀਕ ਆ ਜੀ। ਪਹਿਲੇ ਕੁੰਡੇ ਨੂੰ ਛੱਡ ਕੇ ਪਹਿਲਾ ਕੁੰਡਾ ਆਪਾਂ ਦੂਜਾ ਕੁੰਡਾ ਪਹਿਲਾਂ ਬੁਣਨਾ, ਫਿਰ ਇਹਦੇ 'ਚ ਇਹ ਕੁੰਡੇ ਨੂੰ ਛੱਡ ਕੇ ਆਪਾਂ ਨੇ ਇਹ ਵਾਲਾ ਕੁੰਡਾ ਪਹਿਲਾਂ ਬੁਣਨਾ। ਜਿਹੜੇ ਚਾਰ ਕੁੰਡੇ ਨੇ ਉਹ ਵਿੱਚ ਆਪਣੇ ਆਹ ਚਾਰ ਚਾਰ ਕੁੰਡੇ ਪੁੱਠੇ ਪੈ ਜਾਂਦੇ ਆ। ਬਹੁਤ ਹੀ ਸੌਖਾ ਜਿਹਾ ਇਹ ਵਾਲਾ ਡਿਜ਼ਾਈਨ ਹੈ ਅਤੇ ਬਣਿਆ ਹੋਇਆ ਵੀ ਬਹੁਤ ਪਿਆਰਾ ਲੱਗਦਾ ਹੈ। ਆਪਾਂ ਇਹਨੂੰ ਜਾਕਟ, ਕੋਟੀ, ਸਵੈਟਰ ਕਿਸੇ 'ਤੇ ਵੀ ਪਾ ਸਕਦੇ ਹਾਂ ਜੀ। ਅਤੇ ਜਿਹੜੀ ਇਹਦੀ ਬੈਕ ਸਾਈਡ ਵਾਲੀ ਸਿਲਾਈ ਉਹ ਸਾਰੀ ਪੁੱਠੀ ਪੁੱਠੀ ਪੈ ਜਾਣੀ ਆ। ਜਿਹਦੀਆਂ ਸਿਲਾਈਆਂ ਬੈਕ ਸਾਈਡ ਵਾਲੀ ਪੁੱਠੀਆਂ ਪੁੱਠੀਆਂ, ਉਹ ਜਿਹੜਾ ਡਿਜ਼ਾਈਨ ਹੁੰਦਾ ਬਹੁਤ ਛੇਤੀ ਕੰਪਲੀਟ ਹੁੰਦਾ ਹੈ, ਬਹੁਤ ਛੇਤੀ ਖਤਮ ਹੁੰਦਾ ਇਹ ਵਾਲਾ ਡਿਜ਼ਾਈਨ, ਅਤੇ ਆਪਾਂ ਨੂੰ ਵੀ ਉਹ ਸੌਖਾ ਹੁੰਦਾ ਹੈ, ਕਿਉਂਕਿ ਜਿਹੜੇ ਆਪਣੀ ਮਗਰਲੀ ਸਿਲਾਈ ਹੁੰਦੀ ਉਹ ਪੁੱਠੀ ਪੁੱਠੀ ਪੈ ਜਾਂਦੀ ਹੈ, ਠੀਕ ਆ ਜੀ। ਸਿੱਧੀਆਂ ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਬਣਨਾ, ਪੁੱਠਿਆਂ 'ਤੇ ਪੁੱਠੇ ਹੀ ਰਹਿਣਗੇ ਆਪਣੇ, ਸਿੱਧਿਆਂ 'ਤੇ ਸਿੱਧੇ ਹੀ ਰਹਿਣਗੇ। ਇੱਦਾਂ ਇਹ ਇੱਦਾਂ ਗੋਲ ਗੋਲ ਇਵੇਂ ਬਣੀ ਜਾਂਦਾ, ਠੀਕ ਆ ਜੀ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।